ਜਦੋਂ ਬੇਟਾ ਕੋਈ ਫਰੈਂਡ ਆ ਉਹਦੇ ਨਾਲ ਗੱਲ ਤਾਂ ਕਰਨੀ ਪੈਣੀ ਹੈ ਫਿਰ ਕੈਮਰਾ ਬੰਦ ਕਰਨਾ ਪਿਆ ਕਰਨਾ।
ਚੁਗਲੀਆਂ।
ਓ ਮਾਈ ਗॉड ਕੈਮਰੇ ਵਾਲੇ ਸੱਚੀ ਆ ਗਏ?
ਯੈਸ ਯੈਸ ਸੱਚੀ ਆ।
ਬਹੁਤ ਸਾਰੇ ਲਵਾ ਲਈ ਹੁਣ।
ਸੱਚੀ ਆ ਚੁੱਕੇ ਆ ਸੋ ਲਓ ਵੀ ਸੱਜਣੋ।
ਮੀਂਹ ਚਲਾਉਣਗੇ।
ਹਾਂਜੀ ਸੋ ਬੇਬੇ ਹੋਣੀ ਬੜੇ ਟਾਈਮ ਦੇ ਕਹਿ ਰਹੇ ਸੀਗੇ ਪੁੱਤ।
ਮੈਂ ਤਾਂ ਆਨ ਕਦੋਂ ਦੇ ਲੋਕਾਂ ਦੇ ਲੱਗੇ ਪੁਰਾਣੇ ਹੋਏ ਪਏ ਆਪਾਂ ਵੀ ਕੈਮਰੇ ਲਵਾ ਲਈਏ ਆਪਾਂ।
ਹਾਂਜੀ ਸੋ ਫਾਈਨਲੀ ਅੱਜ ਸੱਜਣੋ ਕੈਮਰੇ ਲਾਉਣ ਵਾਲੇ ਬੰਦੇ ਆ ਚੁੱਕੇ ਨੇ ਕੈਮਰੇ ਵਾਲੀ ਟੀਮ ਆ ਚੁੱਕੀ ਆ ਸੋ ਅੱਜ ਆਪਣੇ ਘਰੇ ਕੀ ਲੱਗਣਗੇ?
ਆ ਗਏ ਕੈਮਰੇ ਜਿੱਥੇ ਦੀ ਲੋਕ ਵੇਖਾਂਗੇ ਲੰਘਦੇ ਟੱਪਦੇ ਰਾਤ ਨੂੰ ਦਿਨੇ।
ਹਾਂ ਉਹ ਲੋਕ ਨਹੀਂ ਵੇਖਣੇ ਆਪਾਂ ਆਪਦਾ ਵੇਖਣਾ ਆਪਦੀ ਸੇਫਟੀ ਵਾਸਤੇ ਲਵਾਉਣ
ਨਹੀਂ ਆਪਦਾ ਤਾਂ ਵੇਖਾਂਗੇ ਲੰਘਦੇ ਟੱਪਦੇ ਵੀ ਵੇਖਾਂਗੇ ਜਿਹੜੀਆਂ ਰਾਤ ਨੂੰ ਗੱਡੀਆਂ ਆਉਂਦੀਆਂ ਉਹ ਵੀ ਵੇਖਾਂਗੇ।
ਸੋ ਲਓ ਵੀ ਸੱਜਣੋ ਅੱਜ ਆਪਣੇ ਘਰੇ ਲੱਗਣ ਲੱਗੇ ਕੈਮਰੇ। ਸੋ ਆਪਾਂ ਤੁਹਾਨੂੰ ਪ੍ਰੋਪਰ ਨੌਲੇਜ ਦੇਵਾਂਗੇ ਕਿਹੜੇ ਕੈਮਰੇ ਲਵਾਉਣ ਲੱਗੇ ਆ ਕਿੰਨੇ ਲਵਾਉਣ ਲੱਗੇ ਆ ਤੇ ਖਰਚਾ ਉਹਨਾਂ ਦਾ ਕੀ ਆਉਂਦਾ ਵਾ। ਸੋ ਜਿਹੜੇ ਅੱਜ ਕੱਲ ਚੱਲਦੇ ਉਹ ਲਵਾਉਣ ਲੱਗੇ ਆ, ਜਿਹਦੇ ਚ ਵਾਇਸ ਵੀ ਰਿਕਾਰਡ ਹੋ ਜਾਂਦੀ ਹੈ ਵੀਡੀਓ ਵੀ ਆਉਂਦੀ ਜਿਹਦੇ 'ਚ ਆਪਾਂ ਕਾਲ ਤੇ ਗੱਲ ਵੀ ਕਰ ਸਕਦੇ ਆ ਸੋ ਪ੍ਰੋਪਰ ਤੁਹਾਨੂੰ ਆਪਾਂ ਇਹ ਵਲੌਗ 'ਚ ਦੱਸਾਂਗੇ ਕਿ ਕਿੰਨਾ ਖਰਚਾ ਆਉਂਦਾ ਟੋਟਲ ਬਜਟ ਕਿੰਨਾ।
ਹਾਂ ਹਾਂ। ਉਹ ਲਾਉਣ ਲੱਗੇ ਆ। ਹਾਂ ਹਾਂ। ਹਾਂ ਲੋਨ ਕਿੰਨੇ?
ਸੋ ਚਲੋ ਫਿਰ ਹੈ?
ਲੋਨ ਕਿੰਨੇ ਆ?
ਲਵਾਵਾਂਗੇ ਸੱਜਣੋ ਇੱਕ ਚ ਦੋ ਕੈਮਰੇ ਹੁੰਦੇ ਆ। ਸੋ ਆਪਾਂ ਚਾਰ ਜਾਂ ਪੰਜ ਜਾਂ ਤਿੰਨ ਜਿੰਨੇ ਵੀ ਲੋਟ ਆ
ਉਹ ਲਵਾਵਾਂਗੇ ਜਿਹੜੇ ਆ ਫਿਰਦੇ ਨੇ, ਚਾਨਣ ਹੋਵੇ ਤੁਰਿਆ ਫਿਰਦਾ ਬੰਦਾ ਘਰੇ ਦੀ ਸੀ ਜਿਹੜੇ ਐ ਘੁੰਮਦੇ ਉਹ ਲਾਉਣੇ ਆ, ਉਹ ਲਾਉਣੇ ਲਵਾਓ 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 ਮਤਾ ਹੀ ਆਏ ਕਿਤੇ ਕੈਮਰੇ ਵਾਲੇ।
ਜਿਹੜੇ ਆਏ ਘੁੰਮਦੇ ਆ। ਠੀਕ ਆ ਜੀ ਚਲੋ ਫਿਰ ਲਵਾਈਏ ਸੱਜਣੋ ਲਵਾਈਏ ਆ ਜਾਓ ਫਿਰ ਇੱਥੇ ਰੱਖ ਹੋਰ ਵੀਰੇ ਠੀਕ ਠਾਕ ਹੋ ਠੀਕ ਠਾਕ ਜੇ ਭਲਵਾਨ ਜੀ ਲਓ ਜੀ ਵੀਰ ਹੋਣਾ ਨੇ ਲਾਉਣੇ ਜੇ ਕੈਮਰੇ ਤੇ ਵੀਰੇ ਸਿਰਾ ਕਰਾ ਦੇਣਾ ਜੀ ਸੋ ਪਹਿਲਾਂ ਸੱਜਣੋ ਆਪਾਂ ਲੋਕੇਸ਼ਨ ਚੈੱਕ ਕਰਾਂਗੇ ਕਿੱਥੇ ਕਿੱਥੇ ਲੋਡ ਉੱਥੇ ਉੱਥੇ ਹੀ ਲਾਵਾਂਗੇ ਕਰੀਏ ਸ਼ੁਰੂ ਵੀਰੇ ਫਿਰ ਲਓ ਜੀ ਵੀਰ ਜੀ ਹੋਣੀ ਕਹਿੰਦੇ ਜੇ ਕੈਮਰੇ ਲਾਉਣੇ ਤੇ ਸਟੈਂਡ ਤੇ ਹੀ ਲਾਉਣੇ ਆ।
ਹਾਂਜੀ ਹਾਂਜੀ ਵਧੀਆ ਜੀ। ਹਾਂਜੀ ਹਾਂਜੀ ਵਧੀਆ ਜੀ ਵਧੀਆ। ਹਾਂਜੀ ਬਾਈ ਜ਼ਰੂਰ। ਹਾਂਜੀ ਵੀਰੇ।
ਉਹ ਕਹਿੰਦੇ ਤੇਰਾ ਕੋਈ ਸਟੈਂਡ ਹੈਗਾ ਕੈਮਰਿਆਂ ਦਾ ਵੀ ਸਟੈਂਡ ਹੈਗਾ। ਆ ਛੋਟਾ ਸਟੈਂਡ ਜੇ ਤੇ ਆ ਵੱਡਾ। ਹਾਂਜੀ ਲੋਕੇਸ਼ਨ ਵੇਖ ਰਹੇ ਹੋ?
ਹਾਂਜੀ ਵੇਖ ਰਿਹਾ
ਦੇਖੋ ਵੀਰੇ ਕਿੱਥੇ ਕਰਕੇ ਲੋਟ ਆਊ ਕੰਮ। ਲਓ ਜੀ ਰੈਂਬੋ ਤੇ ਡਾਲਰ ਹੋਣੀ ਵੀ ਦੱਸ ਰਹੇ ਆ ਸਾਨੂੰ ਕਿ ਇੱਥੇ ਇੱਥੇ ਕੈਮਰੇ ਦੀ ਲੋੜ ਆ।
ਤੇ ਇੱਥੇ ਤੇ ਨਹੀਂ ਲੋੜ।
ਇੱਥੇ ਇੱਥੇ ਨਹੀਂ ਲੋੜ। ਲਓ ਜੀ ਵੀਰੇ ਵੇਖ ਲਿਆ ਕਿੱਥੇ ਕਿੱਥੇ ਲਾਉਣੇ ਕੈਮਰੇ। ਚੱਕ ਲੋ ਫੱਟੇ ਕਰਾਂਗੇ।
ਹੁਣ ਆਏ ਹੁਣ ਆਪਾਂ ਕੈਮਰੇ ਲਵਾ ਲਏ ਆ ਕੈਮਰੇ ਲਵਾਇਆਂ ਦਾ ਇਹ ਸੁੱਖ ਹੋ ਜਾਊਗਾ ਵੀ ਆਪਾਂ ਕਿਤੇ ਵੀ ਫਿਰਦੇ ਹੋਈਏ।
ਹੂੰ
ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਉੱਥੇ ਆਪਾਂ ਫਿਰ ਵੇਖ ਸਕਦੇ ਜਿੱਥੇ ਵੀ ਗਏ ਚੈੱਕ ਕਰ ਲਿਆ ਕਰੇ ਬੰਦਾ ਜਦੋਂ ਮਰਜ਼ੀ ਜਿਵੇਂ ਹੁਣ ਇਹਦੀ ਬਾਹਰ ਦੀ ਮਾਸੀ ਆ ਜਾਂ ਕੋਈ ਕੈਨੇਡਾ ਆਪਣੇ ਜਦੋਂ ਰਾਤ ਹੁੰਦੀ ਉਹਨਾਂ ਨੂੰ ਵੀ ਆਪਾਂ ਦਵਾਂਗੇ ਉਹ ਵੀ
ਉਹ ਤਾਂ ਮੋਬਾਈਲ ਤੇ ਚੈੱਕ ਕਰ ਲਿਆ ਕਰਾਂਗੇ ਆਪਾਂ ਨਾ ਹੂੰ ਹੂੰ
ਹੂੰ ਹੂੰ
ਆਪਣੇ ਘਰ ਦਾ ਧਿਆਨ ਰੱਖਿਆ ਕਰਨਗੇ ਦੱਸਿਆ ਕਰਨਗੇ ਕੌਣ ਆਇਆ ਕੌਣ ਗਿਆ। ਇਹਨਾਂ ਦਾ ਸੁੱਖ ਵੀ ਬਹੁਤ ਜ਼ਿਆਦਾ ਕੈਮਰਿਆਂ ਦਾ ਬੰਦੇ ਜਿੰਨਾ ਸੁੱਖ ਹੀ ਆ ਇਹਨਾਂ ਦਾ ਚਾਰ।
ਹੂੰ ਇਹਨਾਂ ਬੰਦਾ ਸੌ ਜਾਂਦਾ ਵਾ।
ਇਹਨਾਂ ਕਿਹੜਾ ਇਹਨਾਂ ਕਿਹੜਾ ਸੌ- ਇਹਨਾਂ ਕਿਹੜਾ ਸੌਣਾ ਹੁੰਦਾ ਹੈ ਨਾ।
ਹਾਂ ਇਹ ਇਹਨਾਂ ਨੇ ਨਹੀਂ ਸੌਣਾ ਇਹ ਨਾਲੇ ਜਿਹੜੇ ਚੋਰ ਆ ਨਾ ਉਹ ਵੀ ਫੜੇ ਜਾਇਆ ਕਰਨਗੇ ਜਿਹੜੀ ਚੀਜ਼ ਖਾ ਕੇ ਬਾਹਰ ਛਿੱਲਾ ਚੁੱਲਾ ਐ ਸੜ ਦਿੰਦੇ ਮੈਂ ਨਹੀਂ ਖਾਦਾ ਉਹ ਮੈਂ ਖਾ
ਘੁੰਮੇ ਵੇਖੀ ਜਾਣੇ ਚਾਰ ਹੈਂ।
ਕਿਹਨੂੰ ਕਹਿੰਦੇ ਪਏ ਤੁਸੀਂ?
ਹੁਣ ਸਾਰੇ ਫੜੇ ਜਾਇਆ ਕਰ
ਆਹ ਵੇਖੋ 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 ਕਿਹਨੂੰ ਕਹਿ
ਸਭ ਫੜੇ ਜਾਣਗੇ।
ਕੱਲਾ ਦੇਖਣ ਨੂੰ ਨਹੀਂ
ਹੂੰ
ਹਾਂ
ਜਿਵੇਂ ਆਪਾਂ ਕੁਝ ਸੁਣਦੇ ਪਏ ਆ ਮੰਨ ਲਓ ਤੁਸੀਂ ਚੁਗਲੀ ਕਰਦੇ ਪਏ ਕਿ ਆਂਟੀ ਦੀ
ਹਾਂ
ਹਾਂ ਉਹ ਵੀ ਕੈਦ ਕਰ ਲੈਣੀ ਹੈ ਉਹ ਸੋਚ ਸਮਝ ਕੇ ਬੋਲਣਾ ਪਿਆ ਕਰਨਾ।
ਉੱਥੇ ਖੜ ਕੇ ਉਹ ਵੀ ਆ ਜਾਣੀ ਆ।
ਤੂੰ ਤਾਂ ਬੇਬੇ ਮੇਰੀਆਂ ਚੁਗਲੀਆਂ ਕਰ ਦਿੰਦੇ ਆ ਨਾ ਕੋਈ ਨਹੀਂ ਹੁਣ ਮੈਨੂੰ ਸੁਣ ਜਾਇਆ ਕਰਨਾ ਸਾਰਾ ਕੁਝ ਹੁਣ ਜਿਹੜਾ ਫੋਨ ਤੇ ਵੀ ਗੱਲਾਂ ਕਰਿਆ ਕਰੂਗਾ ਨਾ।
ਹੁਣ ਮੂੰਹ 'ਚ ਇਹਨਾਂ ਪੰਗਾ ਹੀ ਬਾਰੇ ਲਵਾ ਗਿਆ ਨਾ।
ਕਿਉਂ ਪੰਗਾ ਕਾਹਦਾ ਵਧੀਆ ਕਿ ਸੱਚਾਈ ਰਹਿੰਦੀ ਹੈ ਬੰਦਾ ਕੋਈ ਨਹੀਂ ਕਰ ਸਕਦਾ ਬੇਈਮਾਨੀ।
ਹੋਰ ਤੂੰ ਸਾਰੇ ਮੁੰਡਾ ਸੁਣ ਲਿਆ ਕਰੇਗੀ
ਪਹਿਲਾਂ ਜਦੋਂ ਆਪਾਂ ਚੱਲ ਜਾਂਦੇ ਸੀ ਅੰਕਲ ਨੂੰ ਛੱਡ ਕੇ ਘਰੇ ਤੇ ਅੰਕਲ ਤੇ ਬੇਫਿਕਰ
ਹਾਂ।
ਬੇਫਿਕਰ
ਹੁਣ ਉੱਥੋਂ ਵੇਖਿਆ ਕਰਨਾ ਵੀ ਕੀ ਕਰਦੇ ਕਰੇ।
ਬੜਾ ਕੰਮ ਗਲਤ ਹੋ ਗਿਆ
ਨਾਲ ਹੀ ਆਵਾਜ਼ ਦੇ ਦਿਆ ਕਰਨੀ ਕੈਮਰੇ ਦੇ ਵਿੱਚ ਆਵਾਜ਼ ਵੀ ਆਉਂਦੀ ਆ।
ਹਾਂ ਫਿਰ ਆਵਾਜ਼ ਇਹਦਾ ਕਰਨੀ ਬਹਿਨ ਤਾਂ ਕਿੱਥੇ ਹੋ ਕਿੱਥੇ ਹੋ ਇੱਧਰ ਆਓ ਸਾਹਮਣੇ।
ਤੇ ਹੁਣ ਟੈਨਸ਼ਨ ਫਰੀ ਨਹੀਂ ਹੋ ਸਕਦੇ ਤੁਸੀਂ।
ਹੂੰ ਹੁਣ ਤੁਹਾਨੂੰ ਟੈਨਸ਼ਨ ਰਹੂਗੀ ਤੇ ਪਰ ਸਾਨੂੰ ਟੈਨਸ਼ਨ ਫ੍ਰੀ ਹੋ ਜਾਂਗੇ ਅਸੀਂ ਜਾ ਕੇ।
ਮੈਂ ਵੀ ਤੁਹਾਡੇ ਨਾਲ ਜਾ ਵੜਿਆ ਕਰੂੰਗਾ ਨਾਲ ਉਹ ਤੀਜੀ ਅੱਖ ਤਾਂ ਘਰੇ ਲੱਗ ਹੀ ਗਈ ਹੈ
ਹਾਂ ਸਹੀ ਗੱਲ।
ਠੀਕ।
ਔਖਾ ਹੈ ਜਾਣਾ ਹੂੰ
ਕਦੋਂ ਦੇ ਆਂਦੇ ਸੀ ਆਪਾਂ ਲਵਾਉਣੇ ਆ ਲਵਾਉਣੇ ਆ। ਤੇ ਕੈਮਰੇ ਵਾਲਿਆਂ ਦਾ ਵੀ ਮੀਂਹ 'ਚ ਟਾਈਮ ਲੱਗਾ ਆਉਣ ਦਾ ਅੱਜ ਫੁੱਲ ਮੀਂਹ ਵਗੀ ਪਈ
ਹੂੰ ਨਹੀਂ ਬੜਾ ਪਈ ਜਾਂਦਾ।
ਅੱਜ ਸਵੇਰ ਦਾ ਕੱਲ ਦਾ ਪੈਂਦਾ।
ਜਾਂਦਾ। ਕੱਲ ਦਾ ਪੈਣ ਲੱਗਾ ਮੀਂਹ ਤੇ ਹਟਣ ਦਾ ਨਾਂ ਨਹੀਂ ਲੈ ਰਿਹਾ ਮੀਂਹ ਇੰਨਾ ਮੀਂਹ ਪਈ ਜਾਂਦਾ।
ਹਰਮਨ ਸਿਰ ਤਾਂ ਕੱਟੇ ਵਰਗਾ ਲੱਗਦਾ ਜਮਾਂ ਹੀ।
ਬੇਬੇ ਕੰਨ ਵੀ ਲੱਗੇ ਆ।
ਹਾਂ ਸਾਰਾ ਕੁਝ ਲੱਗਾ ਜਿਹੜਾ
ਪੂਛ ਵੀ ਆ ਉਧਰ ਵੇਖੋ।
ਹੈ?
ਹਾਂ ਜਿਹੜੀ ਆਪਾਂ ਵੀਡੀਓ ਬਣਾਉਂਦੇ ਨੇ ਕੰਨਾਂ ਤੇ ਚੜਾਉਂਦੇ ਨੇ ਉਹ ਵੀ ਲੱਗਾ ਆਵੇ ਆਵੇ ਲਾਮੀ ਆਵੇ ਉਹ ਵੀ ਲੱਗੇ ਸਾਰਾ ਕੁਝ ਹੀ ਲੱਗਾ ਹਾਂ ਹਾਂ।
ਤੇ ਅੱਖਾਂ ਵੀ ਲੱਗੀਆਂ ਜਿਹੜੀਆਂ ਚਾਰ ਚਫੇਰੇ ਨੇ ਵੇਖਣ।
ਅੱਖ- ਅੱਖਾਂ ਨਹੀਂ ਦਾ ਕੰਮ ਦੇਣਾ ਏ।
ਹਾਂ ਸਹੀ ਗੱਲ ਆ ਅੱਖਾਂ ਨੇ ਤਾਂ ਲੋਕਾਂ ਨੂੰ ਵੇਖਣਾ।
ਲਓ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਕੈਮਰਾ ਦਿਖਾਵਾਂਗੇ ਜਿਹੜੇ ਆਪਣੇ ਘਰੇ ਲੱਗਣੇ। ਵੀਰੇ, ਕਿਹੜਾ ਬ੍ਰਾਂਡ ਹੈ?
I M O U camera ਬਾਈ ਦਊਆ ਦਾ ਬ੍ਰਾਂਡ ਹੈ।
ਦਊਆ ਦਾ ਬ੍ਰਾਂਡ ਆ। ਸੋ ਲਓ ਵੀ, ਇਹ ਇੱਕ ਕੈਮਰਾ ਨਹੀਂ, ਇੱਕ ਚ ਦੋ ਕੈਮਰੇ ਨੇ ਸੱਜਣੋ।
ਇਹ ਘੁੰਮਣ ਵਾਲਾ?
ਹਾਂਜੀ,
ਘੁੰਮਿਆ ਕਰ।
ਹਾਂਜੀ ਇੱਕ ਸਟੇਬਲ ਰਹੂਗਾ ਦੂਜਾ ਰੋਟੇਟ ਹੋਊਗਾ ਜੀ।
ਘੁੰਮਿਆ ਕਰੂਗਾ,
ਅੱਛਾ।
ਤੇ
ਘੁੰਮਿਆ ਵੀ ਕਰੂਗਾ, ਰਿਕਾਰਡਿੰਗ ਵੀ ਕਰਿਆ ਕਰੂਗਾ।
ਹੁਣ ਕੋਈ ਚੁਗਲੀ ਨਹੀਂ ਕਰ ਸਕਦਾ ਇੱਕ ਦੂਜੇ ਦੀ।
ਹਾਂ, ਸੋਚ ਕੇ।
ਜਦੋਂ ਜਦੋਂ ਕਰਿਆ ਕਰੋ ਉਦੋਂ ਹੀ ਪਕੜਿਆ ਜਾਇਆ ਕਰ।
ਹੁਣ ਬੇਟਾ ਜਦੋਂ ਨਹੀਂ ਪਰ ਜਦੋਂ ਬੇਟਾ ਕੋਈ ਫਰੈਂਡ ਆ ਉਹਦੇ ਨਾਲ ਗੱਲ ਤਾਂ ਕਰਨੀ ਪੈਣੀ ਹੈ ਫਿਰ ਕੈਮਰਾ ਬੰਦ ਕਰਨਾ ਪਿਆ ਕਰਨਾ।
ਬੇਬੇ
ਚੁਗਲੀਆਂ। ਬੇਬੇ ਦੀ ਚੁਗਲੀਆਂ ਬੰਦ ਹੋ ਜਾ
ਕੌਣ ਫਰੈਂਡ ਕੌਣ ਫਰੈਂਡ ਕੌਣ?
ਭੈਣੋ ਫਰੈਂਡ ਮੇਰੀ ਆਊ ਤੇ ਫਿਰ ਗੱਲ ਤਾਂ ਮੈਨੂੰ ਨੀ ਕਰਨੀ ਪੈਣੀ ਹੈ ਫਿਰ ਕੈਮਰਾ ਇੱਧਰ ਨਾ ਕੋਠੇ ਤੇ ਲਵਾਏ ਦੂਜੀ ਕੋਠੇ ਤੇ ਲਵਾ ਦੇ।
ਉਹਨੂੰ ਹੋਰ ਕੇ ਗੁੱਟ ਚ ਲੈ ਜਾ ਕਰੀ।
ਉਹ ਨਹੀਂ ਉਹ ਵੀ ਕਿੱਥੇ ਧੁੱਪੇ ਵਿਚਾਰੀ ਲਈ ਫਿਰ ਮੈਂ ਇਸ ਕੋਠੇ 'ਚ ਪਾਉਣੀ ਆ।
ਮੈਂ ਬੇਬੇ ਕਹਿੰਦੀ ਮੇਰੀ ਫਰੈਂਡ ਆਇਆ ਕਰੂਗੀ ਜਦੋਂ ਅਸੀਂ ਚੁਗਲੀਆਂ ਕਰਨੀਆਂ ਤੇ ਉਦੋਂ ਕੈਮਰੇ ਬੰਦ ਕਰ ਦਿਆ ਕਰ।
ਆਂਦੇ ਫਿਰ ਕੈਮਰਾ ਬੰਦ ਕਰ ਦੇ।
ਲਓ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ ਕੈਮਰੇ ਦੇ, ਜਿਹੜੇ ਕੈਮਰੇ ਲੱਗਣੇ ਜੇ ਆਪਣੇ ਘਰੇ। ਵਾਹ ਜੀ ਵਾਹ, ਵਾਹ ਜੀ ਵਾਹ।
ਉਹ ਕਹਿਣਾ ਲੱਗਣਾ ਇਹ ਦੋ ਕੁਝ ਦੱਸਿਆ ਕਰੂਗਾ
ਹੂੰ।
ਆ
ਚੁਗਲੀ ਨਿੰਦਿਆ ਸਾਰਾ ਕੁਝ ਦੱਸਿਆ ਕਰੂਗਾ ਇਹ ਫਿਰ ਫਿਰ ਕੀ
ਹਾਂ।
ਲਓ ਵੀ ਸੱਜਣੋ, ਆ ਜਿਹੜਾ ਕੈਮਰਾ ਲੱਗਣਾ ਜੀ, ਸੋ ਇੱਕ ਚ ਦੋ ਕੈਮਰੇ ਜਿਹੜੇ ਅੱਜ ਕੱਲ ਤੁਹਾਨੂੰ ਪਤਾ ਹੀ ਆ ਚੱਲ ਰਹੇ ਆ। ਆ ਵੀਰੇ ਸਟੇਬਲ ਰਹੂਗਾ, ਆ ਸਟੇਬਲ ਰਹੂਗਾ, ਆ ਚਾਰੇ ਪਾਸੇ 360 ਆਏ ਘੁੰਮ ਘੁੰਮੂਗਾ ਜਿੱਧਰ ਵੀ ਆਪਾਂ ਕਰਨਾ।
ਹਾਂਜੀ। ਇਹ ਕੰਮ ਸਿੱਧਾ ਕਰ
ਮੈਨੂੰ ਵੀ ਇਹਦਾ ਲੋਕ ਦੱਸਦੇ ਜੇ ਕਿਸੇ ਟਾਈਮ ਗੱਲ ਕਰਨੀ ਪੈ ਜਾਂਦੀ ਮੈਂ ਮੈਂ ਬੰਦ ਕਰ ਦਿਆ ਕਰੂੰ।
ਵੀਰੇ
ਅੱਛਾ, ਐ ਸਿੱਧਾ ਆ।
ਇਹ
ਹਾਂਜੀ ਹਾਂ ਹਾਂ ਸਿੱਧਾ।
ਅੱਛਾ, ਇਦਾਂ ਸਿੱਧੇ ਲੱਗਣੇ। ਲਓ ਜੀ, ਲਾਸਟ ਤੇ ਸੱਜਣੋ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂ ਕਿ ਕਿਹੜਾ ਕੈਮਰਾ ਕਿੰਨਾ ਕੀ ਰੇਟ ਆ, ਸਾਰਾ ਆਪਾਂ ਨੂੰ ਕਿੰਨੇ ਚ ਪਿਆ, A to Z ਸਾਰਾ ਜਿੰਨਾ ਖਰਚਾ ਉਹ ਆਪਾਂ ਵਲੌਗ ਦੇ ਲਾਸਟ 'ਚ ਜ਼ਰੂਰ ਦੱਸਾਂਗੇ।
ਹਾਂ।
ਲਾਸਟ 'ਚ ਨਹੀਂ, ਵਿਚਾਲੇ 'ਚ ਦੱਸਾਂਗੇ।
ਹੂੰ।
ਵਧੀਆ ਕੈਮਰੇ ਨੇ ਇਹ।
ਤਾਰ ਤੂਰ ਵੀ ਦੱਸਾਂ ਕਿੰਨੇ ਫੁੱਟ ਪਈ ਆ ਤੇ ਕੀ ਹਿਸਾਬ ਨਾਲ ਸਾਰਾ ਹੁੰਦਾ।
ਹਾਂ ਵੀਰੇ, 10 ਮੈਗਾਪਿਕਸਲ ਹੈ ਨਾ? 5 ਦਾ ਇਹ, 5 ਇਹ ਤੇ 5 ਇਹ।
ਨਹੀਂ ਪੰਜ ਨਹੀਂ ਨਹੀਂ ਪੰਜ ਪੰਜ ਹੈ ਦੋ ਕੈਮਰੇ ਵੱਖਰੇ ਵੱਖਰੇ ਦੋ ਇੱਕ ਘਰੇ ਕੈਮਰਾ ਵਾ ਫਾਈਵ ਆ ਦੂਜਾ ਵੀ ਫਾਈਵ ਆ।
ਅੱਛਾ, ਓਕੇ, ਹਾਂ, 5 ਮੈਗਾਪਿਕਸਲ ਇਹ।
ਉਹ ਮਿਲਾ ਕੇ 10 ਕਰ ਗਏ।
ਹਾਂ, ਟੋਟਲ ਤੇ 10 ਆ, 5 ਮੈਗਾਪਿਕਸਲ ਇਹ ਆ, 5 ਇਹ ਆ।
ਹੂੰ।
ਲਓ ਜੀ ਹੁਣ ਆਏ। ਜਦੋਂ ਕੋਈ ਆਇਆ ਕਰੂਗਾ ਦੋ ਬੱਤੀਆਂ ਲਾ ਤੇ ਉਹ ਬੱਤੀ ਜਾਏ ਹਾਂ ਉਹ ਇਦਾਂ ਕਰਿਆ ਕਰਨੀ।
ਸਾਇਰਨ ਵੀ ਵਜਾਇਆ ਕਰਨਾ।
ਹੋਰ ਨਾ ਰਾਤ ਨੂੰ ਆਪਣਾ ਡਾਲਰ ਭੱਜਾ ਫਿਰਦਾ ਤੇ
ਰੂਟਰ ਵੀ ਮਾਰਿਆ ਕਰੂਗਾ ਰੂਟਰ ਵੀ ਮਾਰਿਆ ਕਰੂਗਾ
ਹਾਂ ਹਾਂ ਜਦੋਂ ਬੀਬੀ ਭੱਜਣ ਆਇਆ ਕਰੂਗਾ ਉਦੋਂ
ਆਹ ਤਾਂ ਬਾਹਲਾ ਖਤਰਾ ਹੋ ਗਿਆ ਬੀਬੀ।
ਮੈਂ ਤਾਂ ਕਿ ਤਾਂ ਕਹਿੰਦੀ ਵੀ ਮੈਨੂੰ ਇਹਦਾ ਲੋਕ ਦੱਸੋ ਵੀ ਕਿੱਥੋਂ ਬੰਦ ਹੁੰਦਾ ਹੈ ਫਿਰ ਮੈਂ
ਇਹ ਬੰਦ ਨਹੀਂ ਹੋਇਆ ਕਰਨਾ ਚੱਲੀ ਜਾਇਆ ਕਰਨਾ।
ਇਹ ਚੱਲੀ ਆਇਆ ਕਰ ਇੱਕ ਉਹਦੇ ਕੋਲ ਲਾਉਣਾ ਜਿੱਥੇ ਬੇਬੇ
ਜਾਂ ਫਿਰ ਅਸੀਂ ਪਿਛਲੇ ਪਾਸੇ ਬਹਿ ਜਾ ਕਰਾਂਗੇ ਜਦੋਂ ਨਾ ਆਏ।
ਬੇਬੇ ਐਂ ਕਰਿਆ ਕਰੀਂ ਤੂੰ ਉਹਨਾਂ ਘਰੇ ਚੱਲ ਜਿਆ ਕਰੀਂ।
ਨਾ ਮੈਂ ਤਾਂ ਨਹੀਂ ਜਾਣਾ ਗਾ ਆਓ ਤਾਂ ਮੇਰੇ ਘਰੇ ਹੀ ਮੈਂ ਤਾਂ ਨਹੀਂ ਕਿਸੇ ਦੇ ਘਰੇ ਜਾਣਾ।
ਨਹੀਂ ਨਹੀਂ ਗੱਲ ਲਓ ਜੀ ਕੈਮਰੇ ਦੱਸੋ ਕਿੱਦਾਂ ਲੱਗਾ ਲਓ ਜੀ ਵੀਰੇ ਕਰੀਏ ਸ਼ੁਰੂ ਫਿਰ।
ਹਾਂਜੀ।
ਲਓ ਜੀ ਆ ਸਾਰਾ ਆ VCR ਆ ਗਿਆ ਆਪਣਾ।
ਅਜੇ ਤਾਂ ਸਲਾਹ ਹੋਈ ਆ ਆਪਣੀ ਇੰਨੇ ਟਾਈਮ ਦੀ ਹਨਾ?
ਆ
ਇਹ ਆਪਣਾ ਐਨਵੀਆਰ ਆ ਗਿਆ ਜੀ।
ਓਕੇ ਵੀਰੇ ਆ NVR ਹੋ ਗਿਆ।
ਹਾਂਜੀ
ਆ ਸਾਰਾ ਕੁਝ ਦੱਸਣਾ ਕਿਹੜਾ ਕਿਹੜਾ ਬ੍ਰਾਂਡ ਹੈ ਕਿੰਨੀ ਤਾਰ ਪਈ ਹੈ ਕਿੰਨਾ ਖਰਚਾ ਆਇਆ।
ਹੂੰ ਹੂੰ ਆਹ ਕੀ ਚੀਜ਼ ਹੈ ਵੀਰੇ?
ਕਿਹੜੀ ਕਿਹੜੀ ਚੀਜ਼
ਇਹ ਪੀਵੀਸੀ ਬਾਕਸ ਹੈ ਜੀ, ਇਹ ਸਵਿਚ ਲੱਗਣੀ।
ਅੱਛਾ ਅੱਛਾ ਠੀਕ ਹੈ।
ਹਲੋ ਵੀਰੇ ਸਾਂਭ ਕੇ ਰੱਖ ਲਓ ਇਹ ਆਓ ਚੱਕੋ।
ਹਾਂਜੀ। ਲਓ
ਲਓ ਜੀ ਸੱਜਣੋ ਆਹ ਜਿਹੜੀਆਂ ਤਾਰਾਂ ਪਾ ਦੀਆਂ ਕਿਹੜੀ ਕੈਟ 6 ਸੀ ਵੀਰੇ?
ਕੈਟ 6 ਹਾਂਜੀ।
ਇੱਕ ਚ ਵੀਰੇ ਹੋਣੀ ਕਹਿੰਦੇ ਅੱਠ ਤਾਰਾਂ ਹੁੰਦੀਆਂ ਨੇ ਇਹਦੇ ਚ। ਵਾਹ ਜੀ ਵਾਹ ਲਓ ਜੀ। ਲਓ ਵੀ ਸੱਜਣੋ ਕੈਮਰੇ ਤੇ ਕੈਮਰਾ ਚੜ੍ਹਿਆ ਪਿਆ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਪੂਰੇ 6 ਨਹੀਂ 6 ਨਹੀਂ 8 ਕੈਮਰੇ ਲੱਗਣੇ ਪੂਰੇ। ਹਾਂਜੀ ਕੈਮਰੇ ਦਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ
ਹੂੰ ਕੈਮਰਿਆਂ ਦਾ ਕੰਮ ਤਾਂ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਤੇ ਉਧਰ ਵੇਲਾ ਫੌਜ। ਆ ਰੈਂਬੋ ਇੱਥੇ ਬੈਠੀ ਸੀ ਜੋਨੀ ਇੱਥੇ ਬੈਠੀ ਸੀ ਤੇ ਉਹ ਡਾਲਰ ਥੱਲੇ ਸੀ।
ਲਓ ਵੀ ਸੱਜਣੋ ਦੁਪਹਿਰ ਦੇ ਲੱਗੇ ਹੋਏ ਆ। ਵੀਰ ਜੀ ਹੋਣੀ ਆ ਵੀਰ ਜੀ ਓਕੇ ਆ ਰਿਪੋਰਟਾਂ?
ਹਾਂਜੀ ਹਾਂਜੀ ਓਕੇ ਆ ਜੀ।
ਬੜੇ ਮਿਹਨਤੀ ਨੇ ਯਾਰ ਵਿਚਾਰੇ ਮੀਂਹ ਚ ਲੱਗੇ ਹੋਏ।
ਵੀਰ ਜੀ ਕਾਹਦੇ ਆਏ ਮੀਂਹ ਲੈ ਕੇ ਆਏ ਨਾਲ ਹੀ ਕੈਮਰੇ ਵੀਰ ਜੀ ਕਾਹਦੇ ਆਏ ਕੈਮਰੇ ਲਾਣ ਤੇ ਮੀਂਹ ਨਾਲ ਹੀ ਲੈ ਕੇ ਮੀਂਹ ਇੱਕ ਮਿੰਟ ਨਹੀਂ ਹਟਿਆ ਵਿਚਾਰੇ ਮੀਂਹ 'ਚ ਹੀ ਲੱਗੇ ਰਹੇ।
ਹੈ? ਮੀਂਹ ਹਟਦਾ ਹੀ ਨਹੀਂ। ਮੀਂਹ ਉਹ ਪਾਣੀ ਵੀ ਇੰਨਾ ਖੜਿਆ ਪਿਆ ਹੈ ਸੁਬਾਹ ਦੇ ਲੱਗੇ ਹੋਏ ਨੇ। ਸੋ ਸੱਜਣੋ ਵੀਰੇ ਹੋਣੀ ਵਿਚਾਰੇ ਆਏ ਹੋਏ 12 ਵਜੇ ਤੇ ਤੇ ਸ਼ਾਮ ਦੇ 6 ਵੱਜ ਚੁੱਕੇ ਆ। ਮੈਨੂੰ ਲੱਗਦਾ ਕੱਲ੍ਹ ਦਾ ਦਿਨ ਵੀ ਲੱਗ ਹੀ ਜਾਣਾ ਹੈ। ਸੋ ਕੈਮਰੇ ਤੇ ਕੈਮਰਾ ਚੜ੍ਹਿਆ ਪਿਆ ਜੇ ਕੈਮਰੇ ਤੇ ਕੈਮਰਾ। ਖਿੱਚ ਕੇ ਰੱਖੋ ਕੰਮ ਖਿੱਚ ਕੇ। ਤਾਰਾਂ ਤੂਰਾਂ ਹੀ ਪਾ ਦਿਓ ਜਿੱਧਰ ਲੋਟ ਆਉਂਦੀਆਂ ਏ। ਯਾਰ ਉਦੋਂ ਆਪਾਂ ਨੂੰ ਲੱਗਦਾ ਹੁੰਦਾ ਕਿ ਯਾਰ ਬਾਹ ਇੰਨੇ ਕੁ ਟਾਈਮ 'ਚ ਹੋ ਜਾਣਾ ਪਰ ਕੈਮਰੇ ਤੇ ਇੰਨੀ ਖਪਾਈ ਹੁੰਦੀ ਆ ਇੱਧਰੋਂ ਪੈਪ ਪਾ ਦੋ ਉੱਧਰੋਂ ਤਾਰ ਪਾ ਦੋ ਇੱਧਰੋਂ ਪਾ ਦੋ। ਆਏਂ ਆਏਂ ਬਾਤ ਤਾਰਾਂ ਹੀ ਆਏਂ ਲੌਂਕਦੀਆਂ ਰਹਿੰਦੀਆਂ। ਲਓ ਵੀ ਸੱਜਣੋ ਗੱਲ ਕੱਲ੍ਹ ਤੇ ਪਹੁੰਚ ਚੁੱਕੀ ਆ। ਟਾਈਮ ਹੋ ਚੁੱਕਾ ਜੀ। 7 ਵਜ ਚੱਲੇ ਆ। ਹਲੇ ਤੱਕ ਵੀ ਵੀਰ ਹੋਣੀ ਲੱਗੇ ਪਏ ਆ ਵਿਚਾਰੇ। ਤੇ ਹੋਰ ਵੀਰ ਜੀ ਠੀਕ ਠਾਕ ਜੇ?
ਵਧੀਆ ਜੀ ਵਧੀਆ ਤੁਸੀਂ
ਅੱਜ ਤੇ ਚਮਕ ਰਹੇ ਹੋ ਪੂਰੇ ਹੈ। ਭਲਵਾਨ ਜੀ ਠੀਕ ਠਾਕ ਹੋ? ਲਓ ਜੀ ਵੀਰ ਹੋਣੀ ਪਹੁੰਚ ਚੁੱਕੇ ਜੇ। ਕਹਿੰਦੇ ਆ ਗਏ 10 ਵਜੇ। ਓਏ ਹੋਈ ਯਾਰ ਤੁਹਾਡਾ ਆ ਗਏ 10 ਵਜੇ।
ਆ ਗਏ ਜੀ ਆ ਗਏ
ਲਾ ਕੇ ਪੌੜੀਆਂ ਪੂੜੀਆਂ ਲਾ ਦੋ ਘਰਾਂ ਦੀ। ਲਓ ਵੀ ਇੱਧਰ ਕੈਮਰੇ ਤੇ ਕੈਮਰਾ ਚੜ੍ਹਿਆ ਪਿਆ। ਇੱਕ ਤਰ੍ਹਾਂ ਦੇ ਨਹੀਂ ਦੋ ਤਰ੍ਹਾਂ ਦੇ ਨੇ ਪੂਰੇ ਵੀਰੇ ਤਿੰਨ ਤਰ੍ਹਾਂ ਦੇ ਕੈਮਰੇ ਲਾਉਣੇ ਜੇ ਲਓ ਜੀ ਇਹਦੇ ਚ ਆ ਜਾਂਦੇ ਜਿਵੇਂ ਡਬਲ ਹੋ ਜਾਂਦੇ ਆਹ ਅਲੱਗ ਕੈਮਰਾ ਥੱਲੜਲਾ ਉੱਪਰਲਾ ਅਲੱਗ।
ਤਿੰਨ ਤਰ੍ਹਾਂ ਦੇ ਲਾ ਰਹੇ
ਆਹ ਆ ਗਿਆ ਸਿੰਗਲ ਆਹ ਵੀ ਸਿੰਗਲ ਆ ਵੀ ਆ ਆ ਘੁੰਮਦਾ ਜੀ ਆ ਜਿਹੜਾ?
ਡੋ ਨਹੀਂ ਨਹੀਂ ਘੁੰਮਦਾ ਨਹੀਂ ਵੀਰੇ ਅੰਦਰ ਲੱਗਣ ਵਾਲਾ ਡੋਮ ਕੈਮਰਾ ਹੁੰਦਾ ਵਾ।
ਓਕੇ।
ਹਾਂਜੀ ਵਾਟਰਪ੍ਰੂਫ ਹੀ ਹੁੰਦੇ ਕੈਮਰੇ ਜੀ।
ਅੱਛਾ ਕੈਮਰੇ ਤਾਂ ਹਾਂ ਸਾਰੇ ਵਾਟਰਪ੍ਰੂਫ ਹੀ ਆ।
ਹਾਂਜੀ
ਲਓ ਜੀ ਚੱਕ ਕੇ ਰੱਖੋ ਕੰਮ ਨੂੰ ਕਰਾਂ ਦੀ।
ਹਾਂਜੀ ਬਈ ਜ਼ਰੂਰ ਜੀ
ਇੱਕ ਅੱਧੀ ਵੈਰਾਈਟੀ ਹੋਰ ਰਹਿ ਗਈ ਆਪ ਉਹ ਵੀ ਲਾ ਦੇਣੀ ਸਾਰੀਆਂ।
ਹਾਂਜੀ ਇੱਕ ਹੋਰ ਆ ਰਿਹਾ ਇੱਕ ਹੋਰ ਕੈਮਰਾ ਆ ਰਿਹਾ ਆਪਣਾ ਜੀ।
ਕੈਮਰੇ ਤੇ ਕੈਮਰਾ ਚੜ੍ਹਾ ਦੇਣਾ ਪੂਰੇ 8-10 ਕੈਮਰੇ ਠੋਕ ਦੇਣੇ ਵੀਰੇ ਸਾ- ਸਾਰੇ ਪਾਸੇ ਲਓ ਜੀ ਬਹੁਤ ਸੋਹਣਾ ਕੰਮ ਜੇ ਵੀਰ ਹੋਣਾਂ ਦਾ।
ਜ਼ਰੂਰ ਜੀ ਜ਼ਰੂਰ ਹਾਂਜੀ ਹਾਂ
ਲਓ ਜੀ ਇਹ ਵੀਰ ਜੀ ਸਾਡੇ ਖਤਰੋਂ ਕੇ ਖਿਲਾੜੀ।
ਲੱਗੇ ਪਏ ਨੇ।
ਉਧਰੋਂ ਪੇ ਕੈਮਰਾ
ਓਕੇ ਯਾਰ ਰਿਪੋਰਟਾਂ।
ਹਾਂਜੀ।
ਲਓ ਵੀਰੇ ਇਹ ਦੱਸਿਆ ਜੀ ਮਾੜਾ ਬਕਸਾ ਕਾਹਦੇ ਲਈ ਹੁੰਦਾ ਏ? ਇਹ ਜਿਹੜਾ ਆਪਾਂ ਲਾਇਆ।
ਇਹ 'ਚ ਆਪਾਂ ਪੀਵੀਸੀ ਪੀਓਈ ਲਾਵਾਂਗੇ।
ਕਿ ਜਿਵੇਂ ਪਿੱਛੋਂ ਇੱਕ ਹੀ ਤਾਰ ਜਾਊਗੀ ਸਾਰੀਆਂ ਤਾਰਾਂ ਇੱਥੇ ਲੱਗ ਜਾਣਗੀਆਂ ਬੋਰਡ।
ਇਹਨੂੰ ਪੀਵੀਸੀ ਬਾਕਸ ਬੋਲਦੇ ਹਾਂਜੀ ਹਾਂਜੀ।
ਇਹ ਜ਼ਰੂਰੀ ਹੁੰਦਾ ਹੈ ਸੱਜਣੋ ਤੁਸੀਂ ਵੀ ਲਵਾ ਸਕਦੇ ਜੀ। ਕੀ ਕੀ ਨਾਂ ਇਹਦਾ?
ਪੀਓਈ ਬਾਕਸ ਪੀਵੀਸੀ ਰੈਕ ਇਹਨੂੰ ਬੋਲਦੇ ਪੀਓਈ ਇਹਦੇ ਵਿੱਚ ਲੱਗਦੀ ਹੁੰਦੀ।
ਪੀਐਲ ਓਕੇ ਓਕੇ ਡਨ ਠੀਕ ਆ ਵੀਰੇ। ਲਓ ਜੀ ਇੱਧਰ ਕਹਿੰਦੇ ਸੱਜਣੋ ਪੀਜ਼ੇ ਤਿਆਰ ਹੋ ਰਹੇ ਹੋ ਵੀ ਚੁੱਲ੍ਹੇ ਤੇ ਕੈਮਰੇ ਵਾਲੇ ਵੀਰ ਹੋਣ ਵਾਸਤੇ। ਆ ਆਪਣਾ ਰੈਡੀ ਤਿਆਰ ਬਰ ਤਿਆਰ ਚੈੱਕ ਕਰੋ ਕਰਾਂ ਦੀ। ਹੁਣ ਚੁੱਲ੍ਹਿਆਂ ਦੇ ਪੀਜ਼ੇ ਬਣਿਆ ਕਰਨਗੇ। ਆਇਆ ਵੇਖ ਕੇ ਮੂੰਹ 'ਚ ਪਾਣੀ। ਬਣਾਓ ਤੁਸੀਂ ਵੀ ਤੇ ਖਾਓ। ਨਜ਼ਾਰੇ ਲਓ। Thank you mummy ਇਹ ਬਹੁਤ ਘੈਂਟ ਬਣਿਆ ਹਨਾ। ਇਹ ਸਾਡੇ ਸ਼ੈਫ ਜੀ ਮੇਨ
ਬਸ ਆ ਆਪਣੇ ਮਟੀਰੀਅਲ ਵਾਧੂ ਪਿਆ ਵਾ ਤੇ ਆਪਾਂ ਹੁਣ ਬਣਾ ਬਣਾ ਕੇ ਖਾਈ ਜਾਣਾ ਜਿੰਨਾ ਚਿਰ ਆਪਾਂ
ਖਾਈ ਜਾਣੇ ਜਿਹਨਾਂ ਨੇ ਮੋਟੇ ਨੇ ਨਾ ਹੋ ਗਏ ਢਿੱਡ ਐਦਾਂ ਨਾ ਫੁੱਲ ਗਿਆ।
ਆ ਇਹਨਾਂ ਨਾਲ ਨਹੀਂ ਮੋਟੇ ਹੁੰਦੇ।
ਓਏ ਹੋਏ ਹੋਏ ਕਿਆ ਹੀ ਬਾਤਾਂ ਕਿਆ ਹੀ ਚੁੱਲ੍ਹਿਆਂ ਦੀ ਬਣਾ ਲੈਂਦੇ। ਇੱਕ ਬਣ ਗਿਆ ਤੇ ਦੂਸਰੇ ਦੀ ਤਿਆਰੀ ਹੈ। ਠੀਕ ਹੈ ਡੈਡੀ? ਵੀਰੇ ਸਹੀ ਸਹੀ ਰਿਵਿਊ ਦਿਆ ਜੇ ਕਿੱਦਾਂ ਬਣਿਆ ਜੇ।
ਵਧੀਆ ਬਣਿਆ ਬਹੁਤ ਵਧੀਆ ਜੀ।
ਘੈਂਟ ਆ ਭਲਵਾਨ ਜੀ।
ਘੈਂਟ
ਚਲੋ ਚੱਕ ਦੋ ਕੰਮ ਨੂੰ ਫਿਰ। ਕੈਮਰੇ ਲੱਗ ਰਹੇ ਆ।
ਹਾਂਜੀ ਲੱਗ ਰਿਹਾ ਤਾਂ ਚੱਕ ਹੀ ਹੋਈ ਜਾਂਦੇ ਆ।
ਹੈ? ਆ ਵੀਰ ਜੀ ਤੇ ਹਾਲੇ ਚੈੱਕ ਹੀ ਕਰੀ ਜਾਂਦੇ ਆ। ਲਓ ਜੀ ਇਹ ਸਿੱਧਾ ਅੱਖਾਂ 'ਚ ਵੱਜਿਆ ਕਰਨਾ ਇਹ ਜਿਹੜਾ ਕੈਮਰਾ। ਸਿੱਧਾ ਮੱਥੇ ਜਾ ਕੇ ਮੱਥੇ ਜਾ ਕੇ ਵੱਜਿਆ ਕਰਨਾ।
ਹਾਂ।
ਕੈਮਰੇ ਲੱਗ ਗਏ ਪਰ ਤੇਰੇ ਲਈ ਔਖਾ ਹੋ ਗਿਆ ਕੰਮ।
ਤੇ ਮੇਰੇ ਆਤੇ ਕਾਹਦੇ ਔਖਾ ਹੋ ਗਿਆ ਅੰਦਰ ਤਾਂ ਨਹੀਂ ਲੱਗੇ ਅੰਦਰ ਜਾ ਕੇ ਬਹਿ ਜਾ ਕਰੂੰਗੀ ਅੰਦਰ ਚਲੀ ਜਾਇਆ ਕਰੂੰਗੀ ਪੱਖਾ ਛੱਡ ਲਿਆ ਕਰੂੰਗੀ।
ਸਹੇਲੀ ਨੂੰ ਨਾਲ ਸਹੇਲੀ ਨੂੰ ਨਾਲ ਮਾ- ਮਾਤਾ ਜੀ ਮਾਤਾ ਜੀ ਅੱਗੇ ਮੈਨੂੰ ਕਹਿ ਰਹੇ ਸੀਗੇ।
ਬੀਬੀ ਭਾਜਨੋ। ਕੀ ਕਹਿੰਦੇ?
ਕਹਿ- ਕਹਿੰਦੇ ਔਖਾ ਕਰਤਾ ਤੁਸੀਂ ਥੋੜਾ
ਓ ਯਾਰ ਬੀ- ਬੀਬੀ ਭਜਨੋ ਬੇਬੇ ਦੀ ਬੈਸਟ ਫਰੈਂਡ ਆ। ਉਹ ਇੱਥੇ ਬੈਠਦੇ ਨੇ ਇੱਥੇ ਕੈਮਰਾ ਲੱਗ ਗਿਆ।
ਹਾਂਜੀ ਹਾਂਜੀ
ਹੁਣ ਬੇਬੇ ਉਹਨਾਂ ਤੇ ਉਹ ਚੁਗਲੀਆਂ ਨਹੀਂ ਗੱਲਾਂ ਬਾਤਾਂ ਨਹੀਂ ਹੋਣੀਆਂ। ਹੁਣ ਅੰਦਰ ਜਾ ਕੇ ਬਹਿ ਜਾ ਕਰੀ ਬੇਬੇ।
ਤੇ ਹੋਰ ਪੱਖਾ ਛੱਡ ਲਿਆ ਕਰੂੰਗੀ।
ਤੇ ਉੱਥੇ ਬਾਤਚੀਤ
ਗੱਲਾਂ ਤਾਂ ਕਰਨੀਆਂ ਹੀ ਆ ਰੋਟੀਆਂ ਤਾਂ ਥੋੜੋ ਖਾਣੀਆਂ।
ਸਹੀ ਗੱਲ ਆ ਵੀ ਸੱਜਣੋ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਕਰਨ ਤੇ ਹੀ ਬਣੀਆਂ।
ਅੱਜ ਫੇਰ ਕੈਮਰੇ ਲਾਉਂਦੇ ਨੂੰ ਰਾਤ ਹੋ ਗਈ। ਅਸੀਂ ਤਾਂ ਇੱਕ ਦਿਨ ਦਾ ਲਾ ਕੇ ਚੱਲੇ ਸੀ ਕਿ ਇੱਕ ਦਿਨ ਚ ਲੱਗ ਜਾਂਦੇ ਪਰ ਮਿਹਨਤ ਬੜੀ ਲੱਗ ਖਾਸ ਕਰਕੇ ਉਹ ਵੀਰ ਜੀ ਨੇ ਬਹੁਤ ਮਿਹਨਤ ਕੀਤੀ ਥੈਂਕ ਯੂ ਵੀਰੇ। ਸ਼ਰਮਾ ਰਹੇ ਨੇ ਥੋੜੇ ਥੋੜੇ ਸੋ ਹੁਣ ਵੀਰੇ ਆਪਾਂ ਮਾੜਾ ਐਸਟੀਮੇਟ ਦੱਸ ਦੇ ਇਹਨਾਂ ਦਾ।
ਹਾਂਜੀ
ਆਪਣੇ ਜਿਵੇਂ ਕਿਹੜੀ ਕੰਪਨੀ ਦੇ ਸੀ ਕਿਹੜੇ ਬ੍ਰਾਂਡ ਦੇ ਸੀਗੇ
I M I M O U ਦੇ ਕੈਮਰੇ ਆ ਜੀ।
ਤੇ
ਦੋਵਾ ਕੰਪ ਦੋਵਾ ਦਾ ਬ੍ਰਾਂਡ ਬੈਕਐਂਡ ਤੇ ਹਾਂਜੀ 5+5 ਕੈਮਰੇ ਲਾ ਕੇ ਆਪਣੇ ਪੈ ਗਿਆ ਐਸਟੀਮੇਟ ਬਾਈ ਉਹਨਾਂ ਦਾ 50000 ਦਾ।
ਹਾਂ ਜਿਵੇਂ ਵਧੀਆ ਵਧੀਆ ਬ੍ਰਾਂਡ ਆ। ਹਾਂ 50000 ਦੇ ਲਾਗੇ ਤੱਕ ਜੇ ਤੁਸੀਂ ਵਧੀਆ ਕੈਮਰੇ ਲਵਾਉਣੇ ਹੋ ਜਿਹਦੇ 'ਚ ਰਿਕਾਰਡਿੰਗ ਵੀ ਹੋਵੇ ਜਿਹਦੇ 'ਚ ਤੁਸੀਂ ਗੱਲ ਵੀ ਕਰ ਸਕੋ ਜਿਹਦੇ 'ਚ ਸੈਂਸਰ ਵੀ ਹੋਣ ਜਿਹਦੇ 'ਚ ਜੇ ਕੋਈ ਅੱਗੇ ਆਵੇ ਲਾਈਟਾਂ ਵੀ ਜਗਣ।
ਹਾਂਜੀ
ਸੋ ਵਧੀਆ ਵਾਲੇ ਕੈਮਰੇ ਆ ਸੋ 50000 'ਚ ਪੈ ਗਏ। ਚੱਲ ਇੱਕ ਵਾਰੀ ਲਾ ਕੇ ਚੱਲ ਬੰਦਾ ਇਹ ਆ ਵੀਰੇ ਸੇਫਟੀ ਵਾਸਤੇ ਹੁੰਦੇ ਆ ਕਿ ਬੰਦਾ ਬੰਦਾ ਕਿਤੇ ਚਲੇ ਜਾਂਦਾ ਚੱਲ ਕੈਮਰੇ 'ਚ ਪਤਾ ਲੱਗਦਾ ਰਹਿੰਦਾ।
ਜੇ ਹਾਂਜੀ
ਲਓ ਵੀ ਸੱਜਣੋ ਮੈਨੂੰ ਪਤਾ ਤੁਸੀਂ ਬਹੁਤ ਵੇਟ ਕਰ ਰਹੇ ਹੋ ਕਿ ਅਸੀਂ ਦੱਸੀਏ ਕਿ ਕਿੱਥੋਂ ਲਵਾਏ ਆ, ਤਾਂ ਜੋ ਤੁਸੀਂ ਵੀ ਕੈਮਰੇ ਲਵਾ ਸਕੋ ਜਿਹਨੇ ਲਵਾਉਣੇ ਆ, ਕਿਉਂ- ਕਿਉਂਕਿ ਰੇਟ ਵਧੀਆ ਵਧੀਆ ਡੀਲ ਕਰਦੇ ਨੇ। ਸੋ ਵੀਰੇ ਆਪਣੀ ਸ਼ਾਪ ਕਿੱਥੇ ਆ?
ਫਿਰੋਜ਼ਪੁਰ ਰੋਡ ਜੀਰਾ ਨਾਮਦੇਵ ਕੰਪਿਊਟਰਸ।
ਫਿਰੋਜ਼ਪੁਰ ਰੋਡ ਜੀਰਾ ਦੀਪ ਹਸਪੀਟਲ ਦੇ ਸਾਹਮਣੇ।
ਹਾਂ ਜੀਰੇ ਵੀ ਗਏ ਆ ਸੱਜਣੋ ਨਾਮਦੇਵ ਕੰਪਿਊਟਰਸ ਸੋ ਵੀਰੇ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ ਜੇ ਕਿਸੇ ਨੇ ਕੈਮਰੇ ਲਵਾਉਣੇ ਆ ਸੋ ਕਿਹੜੇ ਨੰਬਰ ਤੇ
ਹਾਂਜੀ। ਨੱਬੇ ਅੱਠ ਸੌ ਬਿਆਲੀ ਟ੍ਰਿਪਲ ਜ਼ੀਰੋ ਪਚਾਨਵੇਂ।
ਇੱਕ ਵਾਰੀ ਫਿਰ ਬੋਲ ਦਿਓ
ਨੱਬੇ ਅੱਠ ਸੌ ਬਿਆਲੀ ਟ੍ਰਿਪਲ ਜ਼ੀਰੋ ਪਚਾਨਵੇਂ।
ਸੋ ਸੱਜਣੋ ਇਹ ਜਿਹੜਾ ਨੰਬਰ ਆ, ਸੋ ਸਾਰਾ ਲੱਗ ਚੁੱਕਿਆ ਹੁਣ ਕੈਮਰੇ ਤਾਂ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿ ਭਾਈ ਇੱਥੇ ਇੱਥੇ ਲੱਗਿਆ ਸੋ ਲੱਗ ਗਿਆ ਬਹੁਤ ਵਧੀਆ ਲੱਗ ਗਿਆ ਸੋ ਕੁਆਲਿਟੀ ਵੀ ਬਹੁਤ ਗੁੱਡ ਆ ਬਹੁਤ ਬਹੁਤ ਧੰਨਵਾਦ ਸੋ ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਵਲੌਗ ਦੇਖਣ ਲਈ ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਕੈਮਰੇ ਲਵਾ ਲਏ ਆ ਕਿ ਹਲੇ ਲਵਾਉਣੇ ਆ ਕਿ ਤੁਹਾਨੂੰ ਸਾਡੇ ਇਹ ਜਿਹੜੇ ਕੈਮਰੇ ਕਿੱਦਾਂ ਲੱਗੇ ਆ ਇੱਧਰ ਮਿਲੋ ਕੰਟੈਕਟ ਕਰੋ ਬਹੁਤ ਵਧੀਆ ਡੀਲ ਕਰਦੇ ਨੇ ਸੋ ਸਪੈਸ਼ਲ ਗਗਨ ਵੀਰੇ ਦਾ ਉਹ ਆ ਨਹੀਂ ਸਕੇ ਉਹਨਾਂ ਦਾ ਧੰਨਵਾਦ ਸੋ ਬਹੁਤ ਵਧੀਆ ਡੀਲ ਕੀਤਾ ਯਾਰ ਥੈਂਕ ਯੂ ਵੀਰੇ ਸੋ
ਜੇ ਲਵਾਉਣੇ ਆ ਤੇ ਇੱਧਰ ਮਿਲੋ ਫਿਰ। ਆ ਤਾਰ ਸਾਨੂੰ ਫ੍ਰੀ ਦਿੱਤੀ ਨਾਲ ਥੈਂਕ ਯੂ
ਇਹ ਥੋੜੇ ਟਾਈਮ ਲਈ ਲੈ ਜਾਣੀ ਆ ਸੋ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜਿਉਂਦੇ ਵਾਦੇ ਰਹੋ ਰੱਬ ਚੜ੍ਹਦੀ ਕਲਾ ਦੇ ਰੱਖੇ ਬਾਈ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ, bye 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 ਬਾਏ।